ਆਮ ਲੋਕਾਂ ਨੂੰ ਇੱਕ ਵੱਡਾ ਝਟਕਾ ਲੱਗਾ, ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ। ਜੀ ਹਾਂ, ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਜੋ ਕਿ ਕਿਤੇ ਨਾ ਕਿਤੇ ਆਮ ਲੋਕਾਂ ਦੇ ਲਈ ਕਾਫੀ ਮੁਸ਼ਕਲਾਂ ਭਰਿਆ ਸਾਬਤ ਹੋ ਸਕਦਾ ਹੈ, ਕਿਉਂਕਿ ਪਹਿਲਾਂ ਹੀ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਇਸ ਦੇ ਵਿੱਚ ਚੀਜ਼ਾਂ ਦੇ ਦਾਮ ਹੋਰ ਜ਼ਿਆਦਾ ਵਧਾਉਣ ਦੇ ਕਾਰਨ ਆਮ ਲੋਕਾਂ ਦੀਆਂ ਜੇਬਾਂ ਦੇ ਉੱਤੇ ਇਸ ਦਾ ਸਿੱਧਾ ਸਿੱਧਾ ਅਸਰ ਪੈ ਰਿਹਾ। ਉਹਨਾਂ ਦੇ ਲਈ ਆਪਣਾ ਘਰ ਚਲਾਉਣਾ ਮੁਸ਼ਕਲ ਹੋ ਗਿਆ। ਪਰ ਜਿੱਥੇ ਤੱਕ ਗੱਲ ਕੀਤੀ ਜਾਵੇ ਤਾਂ ਸੂਬਾ ਸਰਕਾਰ ਨੇ ਫੈਸਲਾ ਲਿਆ ਤੇ 2 ਰੁਪਏ ਵਾਧਾ ਕੀਮਤਾਂ ਦੇ ਵਿੱਚ ਕਰ ਦਿੱਤਾ ਗਿਆ, ਯਾਨੀ ਕਿ ਹੁਣ ਡੀਜ਼ਲ 2 ਰੁਪਏ ਮਹਿੰਗਾ ਹੋ ਗਿਆ। ਪਰ ਇਹ ਖਬਰ ਕਰਨਾਟਕ ਤੋਂ ਸਾਹਮਣੇ ਆਈ ਹੈ, ਜਿੱਥੇ ਦੀ ਸੂਬਾ ਸਰਕਾਰ ਨੇ ਫੈਸਲਾ ਲਿਆ। ਤੇ ਹੁਣ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਇਹ ਕੀਮਤ ਕਿੱਥੇ ਤੱਕ ਪਹੁੰਚ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਕਰਨਾਟਕ ਸਰਕਾਰ ਨੇ ਜਨਤਾ ਨੂੰ ਇੱਕ ਵੱਡਾ ਝਟਕਾ ਦਿੰਦੇ ਹੋਏ ਡੀਜ਼ਲ ਤੇ ਵਿਕਰੀ ਕਰ 3% ਤੱਕ ਵਧਾ ਦਿੱਤਾ ਹੈ। ਇਸ ਦੇ ਨਾਲ ਹੀ ਉੱਥੇ ਡੀਜ਼ਲ ਦੇ ਦਾਮ ਦੇ ਵਿੱਚ 2 ਰੁਪਏ ਦਾ ਵਾਧਾ ਹੋ ਗਿਆ। ਇਹ 1 ਅਪ੍ਰੈਲ ਤੋਂ ਪ੍ਰਭਾਵੀ ਹੋ ਗਿਆ। ਸੂਬਾ ਸਰਕਾਰ ਨੇ ਨੋਟੀਫਿਕੇਸ਼ਨ ਦਿੱਤਾ ਹੈ, ਜਿਸ ਦੇ ਮੁਤਾਬਕ ਡੀਜ਼ਲ ਤੇ ਕਰਨਾਟਕ ਸੇਲਸ ਟੈਕਸ ਜੋ ਕਿ 18.4% ਤੋਂ ਵਧਾ ਕੇ 21.17% ਕਰ ਕਰ ਦਿੱਤਾ ਗਿਆ। ਕਰਨਾਟਕ ਦੇ ਵਿੱਚ ਇਸ ਤੋਂ ਪਹਿਲਾਂ ਡੀਜ਼ਲ ਦੀ ਜਿਹੜੀ ਕੀਮਤ ਹੈ ਉਹ 88.99 ਰੁਪਏ ਪ੍ਰਤੀ ਲੀਟਰ ਸੀ, ਜਦਕਿ ਹੁਣ ਪੈਟਰੋਲ 102.99 ਰੁਪਏ ਪ੍ਰਤੀ ਲੀਟਰ ਪਹੁੰਚ ਗਿਆ ਸੀ। ਆਖਰਕਾਰ ਕਰਨਾਟਕ ਦੀ ਸਰਕਾਰ ਦੇ ਵੱਲੋਂ ਇਹ ਫੈਸਲਾ ਲਿੱਤਾ ਗਿਆ ਤੇ ਦਾਮ ਦੇ ਵਿੱਚ ਲਗਭਗ 2 ਰੁਪਏ ਤੱਕ ਦਾ ਵਾਧਾ ਕੀਤਾ ਗਿਆ। ਇੱਕ ਅਧਿਕਾਰਤ ਬਿਆਨ ਦੇ ਵਿੱਚ ਦੱਸਿਆ ਗਿਆ ਕਿ 4 ਨਵੰਬਰ 2021 ਤੋਂ ਪਹਿਲਾਂ ਕਰਨਾਟਕ ਦੇ ਵਿੱਚ ਡੀਜ਼ਲ ਦੇ ਉੱਤੇ ਵਿਕਰੀ ਕਰ 24% ਸੀ, ਜੋ ਕਿ ਪ੍ਰਤੀ ਲੀਟਰ ਵਿਕਰੀ ਕੀਮਤ 92 ਰੁਪਏ 3 ਪੈਸੇ ਹੋਇਆ ਕਰਦਾ ਸੀ। ਪਿਛਲੇ ਸਾਲ 15 ਜੂਨ ਨੂੰ ਕਰਨਾਟਕ ਸਰਕਾਰ ਨੇ ਡੀਜ਼ਲ ਤੇ ਕਰ ਦੀ ਦਰ ਘਟਾ ਕੇ 18.44% ਕਰਨ ਦੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀ। ਬਿਆਨ ਦੇ ਮੁਤਾਬਕ ਕੰਪੀਟੈਂਟ ਅਥਾਰਟੀ ਦੀ ਮਨਜ਼ੂਰੀ ਦੇ ਬਾਅਦ 1 ਅਪ੍ਰੈਲ 2025 ਤੋਂ ਡੀਜ਼ਲ ਤੇ ਵਿਕਰੀ ਕਰ ਦੀ ਦਰ ਵਧਾ ਕੇ 21.17% ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਪ੍ਰਤੀ ਲੀਟਰ 2 ਰੁਪਏ ਦੀ ਬੜ੍ਹੋਤਰੀ ਹੋਏਗੀ, ਜਿਸ ਦੇ ਨਾਲ ਵਿਕਰੀ ਕੀਮਤ 91.02 ਰੁਪਏ ਹੋ ਜਾਏਗੀ। ਹਾਲਾਂਕਿ ਇਸ ਵਾਧੇ ਦੇ ਬਾਵਜੂਦ ਵੀ ਸੂਬੇ ਦੇ ਵਿੱਚ ਸੰਸ਼ੋਧਿਤ ਵਿਕਰੀ ਕੀਮਤ ਗੁਆਂਢੀ ਸੂਬਿਆਂ ਦੇ ਮੁਕਾਬਲੇ ਘੱਟ ਰਹੇਗੀ। ਅੱਗੇ ਬਿਆਨ ਦੇ ਵਿੱਚ ਕਿਹਾ ਗਿਆ ਕਿ 31 ਮਾਰਚ 2025 ਤੱਕ ਬੈਂਗਲੁਰੂ ਦੇ ਵਿੱਚ ਡੀਜ਼ਲ ਦੀ ਕੀਮਤ 89.02 ਰੁਪਏ, ਜਦਕਿ ਤਮਿਲਨਾਡੂ ਦੇ ਵਿੱਚ ਇਹ 94.42 ਰੁਪਏ ਤੇ ਨਾਲ ਹੀ ਨਾਲ ਕੇਰਲ ਦੇ ਵਿੱਚ 95.66 ਰੁਪਏ, ਆਂਧਰ ਪ੍ਰਦੇਸ਼ ਦੇ ਵਿੱਚ 97.35 ਰੁਪਏ, ਹੈਦਰਾਬਾਦ ਦੇ ਵਿੱਚ 95.70 ਰੁਪਏ, ਮਹਾਰਾਸ਼ਟਰ ਦੇ ਵਿੱਚ 91.7 ਰੁਪਏ ਸੀ। ਤੇ ਇਸ ਕਦਮ ਦੀ ਆਲੋਚਨਾ ਕਰਦਿਆਂ ਕਰਨਾਟਕ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਆਰ ਅਸ਼ੋਕ ਨੇ ਮੁੱਖ ਮੰਤਰੀ ਦੀ ਅਗਵਾਈ ਵਾਲੀ ਕਾਂਗਰਸ ਸਰਕਾਰ ਤੇ ਇੱਕ ਇੱਕ ਕਰਕੇ ਵਸਤੂਆਂ ਦੇ ਉੱਤੇ ਕਰ ਲਗਾਉਣ ਦਾ ਆਰੋਪ ਜਿਹੜਾ ਉਹ ਲਗਾਇਆ ਸੀ। ਇੱਥੇ ਕੇਂਦਰੀ ਮੰਤਰੀ ਕੁਮਾਰ ਸਵਾਮੀ ਨੇ ਮੰਗਲਵਾਰ ਨੂੰ ਕਰਨਾਟਕ ਦੀ ਸਿੱਧਰਮੈਆ ਸਰਕਾਰ ਦੇ ਉੱਤੇ ਮੂਲ ਵਾਧਾ ਦਾ ਬਣਨ ਦਾ ਆਰੋਪ ਲਗਾਇਆ ਅਤੇ ਕਿਹਾ ਕਿ ਉਹ ਲੋਕਾਂ ਦਾ ਖੂਨ ਚੂਸ ਰਹੇ ਨੇ। ਮੀਡੀਆ ਦੇ ਲਈ ਜਾਰੀ ਕੀਤੇ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਅੱਜ ਤੋਂ ਕਾਂਗਰਸ ਕੰਪਨੀ ਦੀ ਸਰਕਾਰ ਕੂੜੇ ਤੇ ਵੀ ਉਪਕਰ ਲਗਾ ਰਹੀ ਹੈ, ਉਹ ਲੋਕਾਂ ਦਾ ਖੂਨ ਚੂਸ ਰਹੇ ਹੈ। ਉਹਨਾਂ ਨੇ ਸੂਬਾ ਸਰਕਾਰ ਦੇ ਉੱਤੇ ਧੋਖਾ ਦੇਣ ਤੇ ਲਗਾਤਾਰ ਕੀਮਤਾਂ ਵਧਾਉਣ ਦਾ ਆਰੋਪ ਲਗਾਇਆ। ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਤਿੱਖੀ ਨਿੰਦਾ ਕਰਦੇ ਹੋਏ ਕਿਹਾ ਕਿ ਇਹ ਕਰਨਾਟਕ ਈਸਟ ਇੰਡੀਆ ਕਾਂਗਰਸ ਕੰਪਨੀ ਸਰਕਾਰ ਦੀ ਸ਼ਾਸਨ ਸ਼ੈਲੀ ਹੈ ਤੇ ਅੱਜ ਤੋਂ ਕਾਂਗਰਸ ਕੰਪਨੀ ਸਰਕਾਰ ਕੂੜੇ ਤੇ ਵੀ ਉਪਕਰ ਜਿਹੜਾ ਉਹ ਲਗਾਏਗੀ। ਅਸਲ ਦੇ ਵਿੱਚ ਕੀਮਤਾਂ 'ਚ ਵਾਧਾ ਕੀਤਾ ਗਿਆ ਹੈ। ਡੀਜ਼ਲ ਦੀਆਂ ਕੀਮਤਾਂ ਨੇ ਕਰਨਾਟਕ ਸਰਕਾਰ ਦੇ ਵੱਲੋਂ ਵਿਕਰੀ ਕਰ 3% ਤੱਕ ਵਧਾ ਦਿੱਤਾ ਗਿਆ, ਜਿਸ ਕਾਰਨ ਇਹ 2 ਰੁਪਏ ਦਾ ਵਾਧਾ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਹੋਇਆ। 1 ਅਪ੍ਰੈਲ ਤੋਂ ਇਹ ਲਾਗੂ ਹੋ ਚੁੱਕਾ ਹੈ। ਸੂਬਾ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਸੀ, ਜਿਸ ਦੇ ਮੁਤਾਬਕ ਕਰਨਾਟਕ ਸੇਲਸ ਟੈਕਸ 18.4% ਤੋਂ ਵਧਾ ਕੇ 21.17% ਕਰ ਦਿੱਤਾ ਗਿਆ। ਤੇ ਹੁਣ ਦੀ ਕੀਮਤਾਂ ਦੀ ਗੱਲ ਕੀਤੀ ਜਾਵੇ, ਜੋ ਕਿ ਕਰਨਾਟਕ ਦੇ ਵਿੱਚ ਡੀਜ਼ਲ ਦੀ ਪਹਿਲਾਂ ਕੀਮਤ 88.99 ਰੁਪਏ ਲੀਟਰ ਹੋਇਆ ਕਰਦੀ ਸੀ ਤੇ ਹੁਣ ਉਹ 102.99 ਰੁਪਏ ਪ੍ਰਤੀ ਲੀਟਰ ਤੇ ਪਹੁੰਚ ਚੁੱਕੀ ਹੈ। 2 ਰੁਪਏ ਦਾ ਵਾਧਾ ਇਹਨਾਂ ਕੀਮਤਾਂ ਦੇ ਵਿੱਚ ਦੱਸਿਆ ਜਾ ਰਿਹਾ, ਜੋ ਕਿ ਕਿਤੇ ਨਾ ਕਿਤੇ ਲੋਕਾਂ ਦੇ ਲਈ ਇੱਕ ਵੱਡੀ ਚਿੰਤਾ ਦਾ ਵਿਸ਼ਾ ਜ਼ਰੂਰ ਬਣ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਵੱਧਦੇ ਇਸ ਰੇਟ ਦੇ ਕਾਰਨ ਲੋਕ ਪਰੇਸ਼ਾਨ ਨੇ। ਖਾਸ ਕਰਕੇ ਮਹਿੰਗਾਈ ਇੰਨੀ ਕੁ ਜ਼ਿਆਦਾ ਵੱਧ ਗਈ ਹੈ ਕਿ ਸਿਰਫ ਡੀਜ਼ਲ ਜਾਂ ਫਿਰ ਪੈਟਰੋਲ ਹੀ ਨਹੀਂ, ਬਾਕੀ ਹੋਰ ਜ਼ਰੂਰਤ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਰਿਹਾ ਹੈ ਤੇ ਕਿਤੇ ਨਾ ਕਿਤੇ ਆਮ ਲੋਕ ਜ਼ਰੂਰ ਪਿਸ ਰਹੇ ਨੇ, ਕਿਉਂਕਿ ਉਹਨਾਂ ਦੀ ਆਮਦਨੀ ਘੱਟ ਹੈ, ਘਰ ਦੇ ਖਰਚੇ ਜ਼ਿਆਦਾ ਹੈ ਤੇ ਉਹਨਾਂ ਦਾ ਜੋ ਘਰ ਦਾ ਆਰਥਿਕ ਸਰਕਲ ਉਹ ਸਹੀ ਤਰੀਕੇ ਦੇ ਨਾਲ ਨਹੀਂ ਚੱਲ ਰਿਹਾ। ਲੋਕ ਪਰੇਸ਼ਾਨ ਨੇ।